ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜਸਵੀਰ ਸਿੱਧੂ, ਚੜ੍ਹਦੀ ਕਲਾ ਮਾਲਵਾ ਨਿਊਜ਼ ਤੋਂ। ਇਹ ਭੈਣ ਆਪਣੇ ਤਲਵੰਡੀ ਸਾਬੋ ਤੋਂ, ਇਹਨਾਂ ਦੇ ਮਕਾਨ ਦੀਆਂ ਤਿੰਨੋਂ ਛੱਤਾਂ ਡਿੱਗ ਪਈਆਂ ਸੀ, ਜਿਹਦੇ ਕਰਕੇ ਅਸੀਂ ਕਈ ਵਾਰ ਖਬਰ ਵੀ ਲਾਈ, ਪਰ ਕੋਈ ਸਮਾਜ ਸੇਵੀ ਸੰਸਥਾ ਵੱਲੋਂ ਸਾਨੂੰ ਕਿਤੋਂ ਵੀ ਕੋਈ ਹੁੰਗਾਰਾ ਨਹੀਂ ਮਿਲਿਆ। ਉਸ ਤੋਂ ਬਾਅਦ ਮੇਰੇ ਬਹੁਤ ਹੀ ਅੱਛੇ ਦੋਸਤ ਨੇ ਜੱਟ ਜੋਤਸ਼ੀ ਹਰੀਦੇਵ ਪੰਨਾ ਬਰਾੜ ਜੀ, ਉਹਨਾਂ ਨੇ 3100 ਰੁਪਿਆ ਸੀਮੈਂਟ ਦੀ ਸੇਵਾ ਵਾਸਤੇ ਭੇਜਿਆ ਗਿਆ, ਉਹ ਮੈਂ ਭੈਣ ਜੀਆਂ ਨੂੰ ਦੇ ਰਿਹਾ ਗਾ। ਤੇ ਇਹ ਆਪਣੇ ਬੇਅੰਤ ਕੌਰ ਜੀ ਨੇ, ਬਲਾਕ ਪ੍ਰਧਾਨ ਨੇਗੇ ਆਪਣਾ, ਮੇਰੇ ਖਿਆਲ ਹੈ ਕਾਂਗਰਸ ਦੇ ਨੇਗੇ, ਪੰਜਾਬ ਪ੍ਰਦੇਸ਼ ਸੋਨੀਆ ਬ੍ਰਿਗੇਡ ਦੇ ਬਲਾਕ ਦੇ ਪ੍ਰਧਾਨ ਨੇ। ਇਹਨਾਂ ਨੇ ਮੈਨੂੰ ਬੇਨਤੀ ਕੀਤੀ ਸੀ ਤੇ ਇਹਨਾਂ ਦੇ ਕਹਿਣ ਤੇ ਮੈਂ ਜੱਟ ਜੋਤਸ਼ੀ ਜੀ ਨੂੰ ਬੇਨਤੀ ਕੀਤੀ ਸੀ, ਹਰੀਦੇਵ ਪੰਨਾ ਬਰਾੜ ਜੀ ਨੂੰ, ਤੇ ਉਹਨਾਂ ਵੱਲੋਂ 3100 ਰੁਪਿਆ ਸੀਮੈਂਟ ਦੀ ਸੇਵਾ ਭੇਜੀ ਗਈ ਹੈ ਜੀ, ਉਹ ਮੈਂ ਭੈਣ ਜੀਆਂ ਨੂੰ ਦੇ ਰਿਹਾ ਹਾਂ ਜੀ। ਤੇ ਮੈਂ ਪਰਿਵਾਰ ਵੱਲੋਂ ਤੇ ਆਪਣੇ ਵੱਲੋਂ ਜੀ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਵੀ ਇਸ ਬਹੁਤ ਹੀ ਵੱਡੀ ਸਮੱਸਿਆ ਇਹਨਾਂ ਨੂੰ ਸੀਗੀ ਠੰਡ ਦੇ ਮੌਸਮ 'ਚ, ਉਹਨਾਂ ਦਾ ਮੈਂ ਇੱਕ ਵਾਰ ਫੇਰ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਪਰਿਵਾਰ ਦੀ ਬਹੁਤ ਵਧੀਆ ਤਰੀਕੇ ਨਾਲ ਮਦਦ ਕੀਤੀ ਹੈ ਜੀ ਮੌਕੇ ਤੇ।